ਠੰਡ ਦੀ ਵਜ੍ਹਾ ਨਾਲ ਹੀ ਸਾਡੀ ਸਰਕਾਰ ਨੇ ਕਾਫੀ ਛੁੱਟੀਆਂ ਕਰ ਚੁੱਕੀ ਹੈ, ਲੇਕਿਨ ਹੁਣ ਇਸ ਵੇਲੇ ਕਿਉਂਕਿ ਬੱਚਿਆਂ ਦੇ ਪ੍ਰੀ ਬੋਰਡ ਐਗਜ਼ਾਮਸ ਦਾ ਸ਼ਡਿਊਲ ਆ ਚੁੱਕਿਆ ਹੈ, ਇਸ ਕਰਕੇ ਸਕੂਲਸ ਆਪਾਂ ਰੀਓਪਨ ਕਰਤੇ ਕੱਲ੍ਹ ਤੋਂ, ਬੱਚੇ ਆ ਰਹੇ ਨੇ। ਸਟਰੈਂਥ ਅੱਜ ਲਗਭਗ ਮੇਰੇ ਸਕੂਲ ਦੇ ਵਿੱਚ 40-60% ਦੇ ਕਰੀਬ ਸਟਰੈਂਥ ਹੈਗੀ ਹੈ ਔਰ ਜੋ ਵਿਭਾਗ ਦੀਆਂ ਹਦਾਇਤਾਂ, ਉਹਦੇ ਅਕੋਰਡਿੰਗਲੀ ਆਪਾਂ ਸਕੂਲ ਦੇ ਵਿੱਚ ਸਾਰੇ ਜਿਹੜੇ ਅਰੇਂਜਮੈਂਟਸ ਆ ਉਹ ਕੀਤੇ ਹੋਏ ਆ ਬੱਚਿਆਂ ਦੇ ਵਾਸਤੇ। ਕਲਾਸਰੂਮ ਸਾਡੇ ਵਧੀਆ ਨੇ, ਨਵੇਂ ਕਲਾਸਰੂਮਸ ਨੇ, ਪੂਰੇ ਇੰਟੈਕਟ ਨੇ ਔਰ ਬੱਚਿਆਂ ਦੇ ਬੈਠਣ ਦਾ ਪ੍ਰਬੰਧ ਵਧੀਆ ਕੀਤਾ ਹੋਇਆ ਟੇਬਲਸ ਦੇ ਉੱਪਰ। ਇਸ ਤੋਂ ਇਲਾਵਾ ਜੋ ਵੀ ਵਿਭਾਗ ਵੱਲੋਂ ਹਦਾਇਤਾਂ ਸਾਨੂੰ ਮਿਲੀਆਂ, ਬੱਚਿਆਂ ਨੂੰ ਗਾਈਡਸ ਕੀਤਾ ਹੈ ਕਿ ਪ੍ਰੋਪਰ ਕੱਪੜੇ ਪਾ ਕੇ ਆਉਣ ਸਰਦੀਆਂ ਵਾਲੇ, ਕੈਪ ਵਗੈਰਾ ਲਗਾ ਕੇ ਆਉਣ ਔਰ ਬੱਚੇ ਆ ਰਹੇ ਆਪਣੀ ਸੇਫਟੀ ਦੇ ਨਾਲ। ਠੰਡ ਦੀ ਵਜ੍ਹਾ ਨਾਲ ਹੀ ਸਾਡੀ ਸਰਕਾਰ ਨੇ ਕਾਫੀ ਛੁੱਟੀਆਂ ਕਰ ਚੁੱਕੀ ਹੈ, ਲੇਕਿਨ ਹੁਣ ਇਸ ਵੇਲੇ ਕਿਉਂਕਿ ਬੱਚਿਆਂ ਦੇ ਪ੍ਰੀ ਬੋਰਡ ਐਗਜ਼ਾਮਸ ਦਾ ਸ਼ਡਿਊਲ ਆ ਚੁੱਕਿਆ ਹੈ, ਇਸ ਕਰਕੇ ਸਕੂਲਸ ਆਪਾਂ ਰੀਓਪਨ ਕਰਤੇ ਕੱਲ੍ਹ ਤੋਂ, ਬੱਚੇ ਆ ਰਹੇ ਨੇ। ਸਟਰੈਂਥ ਅੱਜ ਲਗਭਗ ਮੇਰੇ ਸਕੂਲ ਦੇ ਵਿੱਚ 40-60% ਦੇ ਕਰੀਬ ਸਟਰੈਂਥ ਹੈਗੀ ਹੈ ਔਰ ਜੋ ਵਿਭਾਗ ਦੀਆਂ ਹਦਾਇਤਾਂ, ਉਹਦੇ ਅਕੋਰਡਿੰਗਲੀ ਆਪਾਂ ਸਕੂਲ ਦੇ ਵਿੱਚ ਸਾਰੇ ਜਿਹੜੇ ਅਰੇਂਜਮੈਂਟਸ ਆ ਉਹ ਕੀਤੇ ਹੋਏ ਆ ਬੱਚਿਆਂ ਦੇ ਵਾਸਤੇ। ਕਲਾਸਰੂਮ ਸਾਡੇ ਵਧੀਆ ਨੇ, ਨਵੇਂ ਕਲਾਸਰੂਮਸ ਨੇ, ਪੂਰੇ ਇੰਟੈਕਟ ਨੇ ਔਰ ਬੱਚਿਆਂ ਦੇ ਬੈਠਣ ਦਾ ਪ੍ਰਬੰਧ ਵਧੀਆ ਕੀਤਾ ਹੋਇਆ ਟੇਬਲਸ ਦੇ ਉੱਪਰ। ਇਸ ਤੋਂ ਇਲਾਵਾ ਜੋ ਵੀ ਵਿਭਾਗ ਵੱਲੋਂ ਹਦਾਇਤਾਂ ਸਾਨੂੰ ਮਿਲੀਆਂ, ਬੱਚਿਆਂ ਨੂੰ ਗਾਈਡਸ ਕੀਤਾ ਹੈ ਕਿ ਪ੍ਰੋਪਰ ਕੱਪੜੇ ਪਾ ਕੇ ਆਉਣ ਸਰਦੀਆਂ ਵਾਲੇ, ਕੈਪ ਵਗੈਰਾ ਲਗਾ ਕੇ ਆਉਣ ਔਰ ਬੱਚੇ ਆ ਰਹੇ ਆਪਣੀ ਸੇਫਟੀ ਦੇ ਨਾਲ। ਠੰਡ ਦੀ ਵਜ੍ਹਾ ਨਾਲ ਹੀ ਸਾਡੀ ਸਰਕਾਰ ਨੇ ਕਾਫੀ ਛੁੱਟੀਆਂ ਕਰ ਚੁੱਕੀ ਹੈ, ਲੇਕਿਨ ਹੁਣ ਇਸ ਵੇਲੇ ਕਿਉਂਕਿ ਬੱਚਿਆਂ ਦੇ ਪ੍ਰੀ ਬੋਰਡ ਐਗਜ਼ਾਮਸ ਦਾ ਸ਼ਡਿਊਲ ਆ ਚੁੱਕਿਆ ਹੈ, ਇਸ ਕਰਕੇ ਸਕੂਲਸ ਆਪਾਂ ਰੀਓਪਨ ਕਰਤੇ ਕੱਲ੍ਹ ਤੋਂ, ਬੱਚੇ ਆ ਰਹੇ ਨੇ। ਸਟਰੈਂਥ ਅੱਜ ਲਗਭਗ ਮੇਰੇ ਸਕੂਲ ਦੇ ਵਿੱਚ 40-60% ਦੇ ਕਰੀਬ ਸਟਰੈਂਥ ਹੈਗੀ ਹੈ ਔਰ ਜੋ ਵਿਭਾਗ ਦੀਆਂ ਹਦਾਇਤਾਂ, ਉਹਦੇ ਅਕੋਰਡਿੰਗਲੀ ਆਪਾਂ ਸਕੂਲ ਦੇ ਵਿੱਚ ਸਾਰੇ ਜਿਹੜੇ ਅਰੇਂਜਮੈਂਟਸ ਆ ਉਹ ਕੀਤੇ ਹੋਏ ਆ ਬੱਚਿਆਂ ਦੇ ਵਾਸਤੇ। ਕਲਾਸਰੂਮ ਸਾਡੇ ਵਧੀਆ ਨੇ, ਨਵੇਂ ਕਲਾਸਰੂਮਸ ਨੇ, ਪੂਰੇ ਇੰਟੈਕਟ ਨੇ ਔਰ ਬੱਚਿਆਂ ਦੇ ਬੈਠਣ ਦਾ ਪ੍ਰਬੰਧ ਵਧੀਆ ਕੀਤਾ ਹੋਇਆ ਟੇਬਲਸ ਦੇ ਉੱਪਰ। ਇਸ ਤੋਂ ਇਲਾਵਾ ਜੋ ਵੀ ਵਿਭਾਗ ਵੱਲੋਂ ਹਦਾਇਤਾਂ ਸਾਨੂੰ ਮਿਲੀਆਂ, ਬੱਚਿਆਂ ਨੂੰ ਗਾਈਡਸ ਕੀਤਾ ਹੈ ਕਿ ਪ੍ਰੋਪਰ ਕੱਪੜੇ ਪਾ ਕੇ ਆਉਣ ਸਰਦੀਆਂ ਵਾਲੇ, ਕੈਪ ਵਗੈਰਾ ਲਗਾ ਕੇ ਆਉਣ ਔਰ ਬੱਚੇ ਆ ਰਹੇ ਆਪਣੀ ਸੇਫਟੀ ਦੇ ਨਾਲ। ਠੰਡ ਦੀ ਵਜ੍ਹਾ ਨਾਲ ਹੀ ਸਾਡੀ ਸਰਕਾਰ ਨੇ ਕਾਫੀ ਛੁੱਟੀਆਂ ਕਰ ਚੁੱਕੀ ਹੈ, ਲੇਕਿਨ ਹੁਣ ਇਸ ਵੇਲੇ ਕਿਉਂਕਿ ਬੱਚਿਆਂ ਦੇ ਪ੍ਰੀ ਬੋਰਡ ਐਗਜ਼ਾਮਸ ਦਾ ਸ਼ਡਿਊਲ ਆ ਚੁੱਕਿਆ ਹੈ, ਇਸ ਕਰਕੇ ਸਕੂਲਸ ਆਪਾਂ ਰੀਓਪਨ ਕਰਤੇ ਕੱਲ੍ਹ ਤੋਂ, ਬੱਚੇ ਆ ਰਹੇ ਨੇ। ਸਟਰੈਂਥ ਅੱਜ ਲਗਭਗ ਮੇਰੇ ਸਕੂਲ ਦੇ ਵਿੱਚ 40-60% ਦੇ ਕਰੀਬ ਸਟਰੈਂਥ ਹੈਗੀ ਹੈ ਔਰ ਜੋ ਵਿਭਾਗ ਦੀਆਂ ਹਦਾਇਤਾਂ, ਉਹਦੇ ਅਕੋਰਡਿੰਗਲੀ ਆਪਾਂ ਸਕੂਲ ਦੇ ਵਿੱਚ ਸਾਰੇ ਜਿਹੜੇ ਅਰੇਂਜਮੈਂਟਸ ਆ ਉਹ ਕੀਤੇ ਹੋਏ ਆ ਬੱਚਿਆਂ ਦੇ ਵਾਸਤੇ। ਕਲਾਸਰੂਮ ਸਾਡੇ ਵਧੀਆ ਨੇ, ਨਵੇਂ ਕਲਾਸਰੂਮਸ ਨੇ, ਪੂਰੇ ਇੰਟੈਕਟ ਨੇ ਔਰ ਬੱਚਿਆਂ ਦੇ ਬੈਠਣ ਦਾ ਪ੍ਰਬੰਧ ਵਧੀਆ ਕੀਤਾ ਹੋਇਆ ਟੇਬਲਸ ਦੇ ਉੱਪਰ। ਇਸ ਤੋਂ ਇਲਾਵਾ ਜੋ ਵੀ ਵਿਭਾਗ ਵੱਲੋਂ ਹਦਾਇਤਾਂ ਸਾਨੂੰ ਮਿਲੀਆਂ, ਬੱਚਿਆਂ ਨੂੰ ਗਾਈਡਸ ਕੀਤਾ ਹੈ ਕਿ ਪ੍ਰੋਪਰ ਕੱਪੜੇ ਪਾ ਕੇ ਆਉਣ ਸਰਦੀਆਂ ਵਾਲੇ, ਕੈਪ ਵਗੈਰਾ ਲਗਾ ਕੇ ਆਉਣ ਔਰ ਬੱਚੇ ਆ ਰਹੇ ਆਪਣੀ ਸੇਫਟੀ ਦੇ ਨਾਲ। ਠੰਡ ਦੀ ਵਜ੍ਹਾ ਨਾਲ ਹੀ ਸਾਡੀ ਸਰਕਾਰ ਨੇ ਕਾਫੀ ਛੁੱਟੀਆਂ ਕਰ ਚੁੱਕੀ ਹੈ, ਲੇਕਿਨ ਹੁਣ ਇਸ ਵੇਲੇ ਕਿਉਂਕਿ ਬੱਚਿਆਂ ਦੇ ਪ੍ਰੀ ਬੋਰਡ ਐਗਜ਼ਾਮਸ ਦਾ ਸ਼ਡਿਊਲ ਆ ਚੁੱਕਿਆ ਹੈ, ਇਸ ਕਰਕੇ ਸਕੂਲਸ ਆਪਾਂ ਰੀਓਪਨ ਕਰਤੇ ਕੱਲ੍ਹ ਤੋਂ, ਬੱਚੇ ਆ ਰਹੇ ਨੇ। ਸਟਰੈਂਥ ਅੱਜ ਲਗਭਗ ਮੇਰੇ ਸਕੂਲ ਦੇ ਵਿੱਚ 40-60% ਦੇ ਕਰੀਬ ਸਟਰੈਂਥ ਹੈਗੀ ਹੈ ਔਰ ਜੋ ਵਿਭਾਗ ਦੀਆਂ ਹਦਾਇਤਾਂ, ਉਹਦੇ ਅਕੋਰਡਿੰਗਲੀ ਆਪਾਂ ਸਕੂਲ ਦੇ ਵਿੱਚ ਸਾਰੇ ਜਿਹੜੇ ਅਰੇਂਜਮੈਂਟਸ ਆ ਉਹ ਕੀਤੇ ਹੋਏ ਆ ਬੱਚਿਆਂ ਦੇ ਵਾਸਤੇ। ਕਲਾਸਰੂਮ ਸਾਡੇ ਵਧੀਆ ਨੇ, ਨਵੇਂ ਕਲਾਸਰੂਮਸ ਨੇ, ਪੂਰੇ ਇੰਟੈਕਟ ਨੇ ਔਰ ਬੱਚਿਆਂ ਦੇ ਬੈਠਣ ਦਾ ਪ੍ਰਬੰਧ ਵਧੀਆ ਕੀਤਾ ਹੋਇਆ ਟੇਬਲਸ ਦੇ ਉੱਪਰ।
ਇਸ ਤੋਂ ਇਲਾਵਾ ਜੋ ਵੀ ਵਿਭਾਗ ਵੱਲੋਂ ਹਦਾਇਤਾਂ ਸਾਨੂੰ ਮਿਲੀਆਂ, ਬੱਚਿਆਂ ਨੂੰ ਗਾਈਡਸ ਕੀਤਾ ਹੈ ਕਿ ਪ੍ਰੋਪਰ ਕੱਪੜੇ ਪਾ ਕੇ ਆਉਣ ਸਰਦੀਆਂ ਵਾਲੇ, ਕੈਪ ਵਗੈਰਾ ਲਗਾ ਕੇ ਆਉਣ, ਔਰ ਬੱਚੇ ਆ ਰਹੇ ਆਪਣੀ ਸੇਫਟੀ ਦੇ ਨਾਲ।